ਹੈਲੋ ਜੀ, ਸਤਿ ਸ਼੍ਰੀ ਅਕਾਲ, welcome to Navdeep kitchen. ਅੱਜ ਨਵਦੀਪ ਦੀ ਕਿਚਨ ਵਿੱਚ ਬਣਾ ਰਹੇ ਹਾਂ ਪਾਓ ਭਾਜੀ। ਪਾਓ ਤਾਂ ਨਹੀਂ, ਭਾਜੀ ਬਣਾ ਰਹੇ ਹਾਂ ਅਸੀਂ। ਜਿਹੜੀ ਸਬਜ਼ੀਆਂ ਨੇ, ਮਿਕਸ ਸਬਜ਼ੀਆਂ ਜਿਹੜੀਆਂ ਸੀਜ਼ਨਲ ਨੇ, ਅਵੇਲੇਬਲ ਨੇ ਜਾਂ ਫਰੋਜ਼ਨ ਨੇ, ਜੋ ਵੀ ਤੁਹਾਡੇ ਕੋਲ ਅਵੇਲੇਬਲ ਆ, ਅਸੀਂ ਅੱਧਾ ਕਿਲੋ ਦੇ ਕੁਆਂਟਿਟੀ 'ਚ ਲੈ ਲਈਆਂ ਨੇ। ਸਾਰਿਆਂ ਨੂੰ ਮਿਕਸ ਮੈਚ ਕਰਕੇ, ਕੌਨਸ ਮੇਰੀਆਂ ਫੇਵਰੇਟ ਨੇ, ਮੈਂ ਤਾਂ ਕਰਕੇ ਪਾਈਆਂ। ਤੇ ਇਹਨਾਂ ਸਾਰਿਆਂ ਨੂੰ ਕੁੱਕਰ ਵਿੱਚ ਪਾ ਕੇ ਅੱਧਾ ਗਲਾਸ ਪਾਣੀ ਤੇ ਵਿੱਚ ਦੋ ਆਲੂਆਂ ਨੂੰ ਛਿੱਲ ਕੇ ਉਬਾਲ ਲੈਣਾ, ਵਿੱਚ ਨਮਕ ਐਂਡ ਹਲਦੀ ਜ਼ਰੂਰ ਐਡ ਕਰਨੀ ਹੈ। ਇਹਨਾਂ ਨੂੰ ਬੋਇਲ ਕਰਨ ਤੋਂ ਬਾਅਦ ਅਸੀਂ ਇਹਨਾਂ ਦਾ ਪਾਣੀ ਜਿਹੜਾ ਨਾ ਉਹ ਸਟੇਨ ਕਰਕੇ ਰੱਖ ਲੈਣਾ, ਕਿਉਂਕਿ ਪਾਣੀ ਨੂੰ ਅਸੀਂ ਬਾਅਦ 'ਚ ਯੂਜ਼ ਕਰਨਾ। ਸੋ ਜਿਨ੍ਹਾਂ ਨੇ ਮੈਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ ਤੇ ਫੋਲੋ ਕਰ ਲਓ। ਮੈਨੂੰ ਬਹੁਤ ਨੀਡ ਹੈ ਤੁਹਾਡੇ ਸਪੋਰਟ ਦੀ। ਤੇ ਇਸ ਸਾਲ ਦਾ ਮੇਰਾ ਪਹਿਲਾ ਕੁਕਿੰਗ ਵਲੌਗ ਹੈ, ਹੁਣ ਕੰਟੀਨਿਊਸ ਆਉਣਗੇ। ਐਂਡ ਹੁਣ ਅਸੀਂ ਜਿਹੜਾ ਪਾਣੀ ਅਲੱਗ ਕੱਢ ਲਿਆ ਤੇ ਜਿਹੜੀਆਂ ਬਾਕੀ ਸਬਜ਼ੀਆਂ ਨੇ ਨਾ, ਉਹਨਾਂ ਨੂੰ ਆਲੂ ਮੈਸ਼ਰ ਦੀ ਹੈਲਪ ਦੇ ਨਾਲ ਚੰਗੀ ਤਰ੍ਹਾਂ ਮੈਸ਼ ਕਰ ਲੈਣਾ ਸੀ। ਤੁਸੀਂ ਦੇਖ ਰਹੇ ਹੋ ਜਿਸ ਤਰ੍ਹਾਂ, ਕਿਉਂਕਿ ਪਾਣੀ ਜੇ ਹੋਵੇਗਾ ਤਾਂ ਮੈਸ਼ ਸਾਡੀਆਂ ਸਬਜ਼ੀਆਂ ਅੱਛੀ ਤਰੀਕੇ ਨਾਲ ਨਹੀਂ ਹੋਣਗੀਆਂ। ਸਗੋਂ ਪਾਣੀ ਨੂੰ ਇਸ ਲਈ ਸਟੇਨ ਕਰ ਲਿਆ ਕਿ ਸਬਜ਼ੀਆਂ ਦਾ ਪਾਣੀ ਨਿਕਲ ਜੇ ਤੇ ਸਾਨੂੰ ਉਹਨਾਂ ਨੂੰ ਮੈਸ਼ ਕਰਨ ਵਿੱਚ ਬਹੁਤ ਹੈਲਪ ਮਿਲ ਜਾਂਦੀ ਹੈ। ਨਾਓ ਅਸੀਂ ਉਹੀ ਪਾਣੀ ਫਿਰ ਇਹਦੇ ਵਿੱਚ ਐਡ ਕਰ ਦਿੱਤਾ, ਜਿੰਨਾ ਵੀ ਪਾਣੀ ਸਾਰਾ ਐਡ ਕਰ ਦੇਣਾ, ਠੀਕ ਹੈ। ਹੁਣ ਅੱਗੇ ਨੈਕਸਟ ਮੂਵ ਕਰਦੇ ਆ ਤੜਕੇ ਵੱਲ ਨੂੰ। ਟਮਾਟਰਾਂ ਨੂੰ ਚੰਗੀ ਤਰ੍ਹਾਂ, ਚਾਰ ਟਮਾਟਰ ਕੱਟ ਕੇ ਪਿਊਰੀ ਬਣਾ ਕੇ ਬਾਉਲ 'ਚ ਐਡ ਕਰ ਲਈ। ਫਿਰ ਲਸਣ ਦੀ ਇੱਕ ਗੰਢੀ ਲੈ ਲਈ, ਅਦਰਕ ਦਾ ਡੇਢ ਕੁ ਇੰਚੀ ਦਾ ਟੁਕੜਾ ਲੈ ਲਿਆ ਸੀਗਾ, ਉਹਨਾਂ ਨੂੰ ਵੀ ਛਿੱਲ ਕੇ ਤੇ ਮੈਂ ਗ੍ਰਾਈਂਡ ਕਰ ਲਿਆ। ਪੇਸਟ ਬਣਾ ਲਓ, ਗ੍ਰਾਈਂਡ ਕਰ ਲਓ, ਦੋਨੇ ਚੀਜ਼ਾਂ ਠੀਕ ਨੇ। ਫਿਰ ਤਵਾ ਚਾਹੇ ਫਰਾਈ ਪੈਨ, ਜੋ ਤੁਹਾਡੇ ਕੋਲ ਅਵੇਲੇਬਲ ਆ। ਈਜ਼ੀ ਬਣਾ ਰਹੇ ਹਾਂ ਕੁਕਿੰਗ ਨੂੰ ਬਹੁਤ ਜ਼ਿਆਦਾ, ਇਸ ਲਈ ਜਿਹੜੀ ਚੀਜ਼ ਤੁਹਾਡੇ ਕੋਲ ਅਵੇਲੇਬਲ ਆ ਉਹ ਲੈ ਕੇ ਵਿੱਚ ਦੋ ਚਮਚੇ ਬਟਰ ਦੇ ਐਂਡ ਲਸਣ ਨੂੰ ਭੁੰਨ ਲੈਣਾ ਚੰਗੀ ਤਰ੍ਹਾਂ, ਉਹਦੀ ਫਰੈਗਨੈਂਸ ਬਹੁਤ ਵਧੀਆ ਹੁੰਦੀ ਹੈ। ਉਸ ਤੋਂ ਬਾਅਦ ਜਿਹੜਾ ਜਿੰਜਰ ਤੇ ਗਾਰਲਿਕ ਸੀ, ਅਦਰਕ ਲਸਣ ਹੀ ਪੇਸਟ ਹੈ ਜਾਂ ਉਹ ਤੁਹਾਡੇ ਕੋਲ ਗ੍ਰਾਈਂਡ ਕੀਤਾ, ਉਹਨੂੰ ਮਿਕਸ ਕਰਕੇ ਉਹਨੂੰ ਚੰਗੀ ਤਰ੍ਹਾਂ ਪਕਾਉਣਾ ਹੈ ਜਦੋਂ ਤੱਕ ਰੈਡਿਸ਼ ਕਲਰ ਦਾ ਆ ਜਾਂਦਾ ਸੀ। ਥੋੜ੍ਹਾ ਥੋੜ੍ਹਾ ਰੈੱਡ ਹੋ ਗਿਆ ਨਾ। ਹੁਣ ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਟਮਾਟਰ ਦੀ ਪਿਊਰੀ ਐਡ ਕਰ ਲੈਣੀ ਹੈ। ਵੇਸਟ ਬਿਲਕੁਲ ਨਹੀਂ ਕਰਨੀ, ਸਾਰੀ ਨੂੰ ਹੀ ਚੰਗੀ ਤਰ੍ਹਾਂ ਸਾਫ਼ ਕਰਕੇ ਪਾ ਲਿਆ, ਕਿਉਂਕਿ ਮੇਰੇ ਕੋਲ ਸਪੈਚੂਲਾ ਜਿਹੜਾ ਹੈ ਉਹ ਮੇਰਾ ਪਲਾਸਟਿਕ ਵਾਲਾ ਸਿਲੀਕੋਨ ਦਾ, ਸੋ ਉਹਦੀ ਹੈਲਪ ਨਾਲ ਸਾਰਾ ਬਹੁਤ ਵਧੀਆ ਹੋ ਜਾਂਦਾ। ਸੋ ਇਹਨੂੰ ਚੰਗੀ ਤਰ੍ਹਾਂ ਪਕਾਉਣ ਤੋਂ ਬਾਅਦ ਗਰਮ ਮਸਾਲਾ, ਧਨੀਆ ਪਾਊਡਰ, ਆਮਚੂਰ ਪਾਊਡਰ ਜ਼ਰੂਰ ਪਾਉਣਾ ਅਤੇ ਕਸੂਰੀ ਮੇਥੀ ਅਤੇ ਦੇਗੀ ਮਿਰਚ, ਇਹ ਸਾਰੀਆਂ ਹੀ ਇੱਕ ਇੱਕ ਚਮਚਾ, ਡੇਢ ਡੇਢ ਚਮਚਾ ਨੇ। ਤੇ ਬਸ ਆਮਚੂਰ ਪਾਊਡਰ ਜਿਹੜਾ ਮੈਂ ਇੱਕ ਚਮਚਾ ਪਾਇਆ ਸੀ ਇਹਦੇ ਵਿੱਚ। ਇਹਨਾਂ ਚੰਗੀ ਤਰ੍ਹਾਂ ਇਹਨਾਂ ਨੂੰ ਵੀ ਮਸਾਲੇ ਦੇ ਨਾਲ ਤੁਸੀਂ ਮਿਕਸ ਕਰ ਲੈਣਾ ਕਿ ਅੱਛੇ ਤਰੀਕੇ ਨਾਲ ਤੁਹਾਡੇ ਸਾਰੇ ਇਨਗਰੀਡੀਅੰਟ, ਸਾਰੇ ਮਸਾਲੇ ਕਵਰ। ਹਾਂ, ਮੈਂ ਹਲਦੀ ਤਾਂ ਪਾਉਣਾ ਭੁੱਲ ਗਈ ਸੀ। ਹਲਦੀ ਐਂਡ ਨਮਕ ਸਵਾਦ ਅਨੁਸਾਰ, ਠੀਕ ਹੈ, ਜਿੰਨੇ ਤੁਹਾਨੂੰ ਚਾਹੀਦਾ ਉਸ ਮੁਤਾਬਿਕ।
ਤੇ ਦੇਖੋ, ਮਸਾਲਾ ਬਹੁਤ ਵਧੀਆ ਤਰੀਕੇ ਨਾਲ ਭੁੱਜ ਗਿਆ। ਹੁਣ ਅਸੀਂ ਐਡ ਕਰ ਲਈ ਆਪਣੀ ਜਿਹੜੀਆਂ ਸਬਜ਼ੀਆਂ ਨੂੰ ਮੈਸ਼ ਕੀਤਾ ਸੀ ਉਹ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਮੈਂ ਫੂਡ ਕਲਰ ਪਾਇਆ ਤਾਂ ਮੈਂ ਦੱਸਦੀ, ਮੈਂ ਲਿਕੁਇਡ ਫੂਡ ਕਲਰ ਪਾਇਆ ਕਿਉਂਕਿ ਥੋੜ੍ਹੇ ਰੈਡਿਸ਼ ਕਲਰ 'ਚ ਮੈਨੂੰ ਵਧੀਆ ਲੱਗਦੀ ਹੈ। ਜੇ ਤੁਸੀਂ ਨਹੀਂ ਪਾਉਣਾ, ਕਲਰ ਆਪਸ਼ਨਲ ਹੈ, ਤੁਸੀਂ ਆਪਣੇ ਹਿਸਾਬ ਨਾਲ ਪਾਉਣਾ, ਨਹੀਂ ਪਾਉਣਾ ਕਰ ਸਕਦੇ ਹੋ। ਤੇ ਮਿਰਚ ਵੀ ਜਿੰਨੀ ਤਿੱਖੀ ਖਾਣੀ ਆ ਉਨੀ ਪਾ ਸਕਦੇ ਹੋ। ਮੈਂ ਤਿੰਨ ਹਰੀਆਂ ਮਿਰਚਾਂ ਪਾਈਆਂ ਸੀਗੀਆਂ। Then ਚੰਗੀ ਤਰ੍ਹਾਂ ਮੇਰੀ ਹੁਣ ਦੇਖੋ ਪਾਓ ਭਾਜੀ ਬਣ ਗਈ ਹੈ। Please like, share and subscribe ਜ਼ਰੂਰ ਕਰ ਦਿਓ। ਕਮੈਂਟਾਂ ਵਿੱਚ ਦੱਸਿਓ ਕਿ ਤੁਹਾਨੂੰ ਰੈਸਿਪੀ ਕਿਵੇਂ ਲੱਗੀ। ਹੁਣ ਮੈਂ ਇਹਦੀ ਕਰ ਰਹੀ ਹਾਂ ਪ੍ਰੈਜੈਂਟੇਸ਼ਨ। ਬੱਚਿਆਂ ਵਾਲੀ ਪਲੇਟ ਸੀ, ਪਾ ਕੇ ਪਾਓ ਲੈ ਕੇ ਅਸੀਂ ਮਾਰਕੀਟ 'ਚ ਪਾਓ ਲਏ ਸੀ ਐਂਡ ਮੱਖਣ ਪਾ ਕੇ ਖਾਓ।